ਮੇਰੀ ਗੱਲ ਸਵੇਰੇ ਗੁਲਜ਼ਾਰ ਸਿੰਘ ਰਣੀਕੇ ਜੀ ਦੇ ਬੇਟੇ ਲਾਲੀ ਰਣੀਕੇ ਦਾ ਮੈਨੂੰ ਫੋਨ ਆਇਆ, ਉਹਨਾਂ ਨਾਲ ਗੱਲ ਹੋਈ। ਬੜਾ ਅਫਸੋਸ ਹੈ ਇਸ ਗੱਲ ਦਾ ਕਿ ਜਿਹੜਾ ਸੋਸ਼ਲ ਮੀਡੀਆ ਦਾ ਦੁਰਵਰਤੋਂ ਹੋ ਰਿਹਾ। ਉਹ ਮੇਰੀ ਆਈਡੀ ਨਹੀਂ ਹੈਗੀ, ਮੇਰੀ ਆਈਡੀ Facebook ਨੇ ਵੈਰੀਫਾਈਡ ਕੀਤੀ ਆ, ਬਲੂ ਟਿਕ ਵਾਲੀ ਆ। ਮੈਂ ਉਹਨਾਂ ਨੂੰ ਵੀ ਦੱਸਿਆ, ਲਾਲੀ ਜੀ ਹੋਰਾਂ ਨੂੰ, ਮਾਂ ਸਮਾਨ ਔਰਤ ਬਾਰੇ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਲਿਖ ਦੇਣੀ, ਗਲਤ ਕਿਸੇ ਹੋਰ ਔਰਤ ਦਾ ਚੱਕ ਕੇ ਨਾਮ ਇਹਨਾਂ ਦੇ ਨਾਮ ਜੋੜ ਦੇਣਾ, ਅਸੀਂ ਵੀ ਪੁਲਿਸ ਨੂੰ ਕੰਪਲੇਂਟ ਕਰ ਰਹੇ ਹਾਂ। ਬਹੁਤ ਮਾੜੀ ਗੱਲ ਆ। ਸੋਸ਼ਲ ਮੀਡੀਆ ਨੂੰ ਚੰਗੇ ਵਧੀਆ ਅੱਛੇ ਕੰਮਾਂ ਵਾਸਤੇ ਵਰਤੋ। ਆਹ ਜਿਹੜਾ ਤੁਸੀਂ ਫੇਕ ਝੂਠੀਆਂ ਇਦਾਂ ਦੀਆਂ ਗੱਲਾਂ ਅਫਵਾਹਾਂ ਉਡਾਉਣੀਆਂ, ਇਹ ਬੜੀ ਨਿੰਦਣਯੋਗ ਗੱਲ ਹੈਗੀ। ਉਹ FIR ਦਰਜ ਹੋਈ, ਪਰ ਅਫਸੋਸ ਇਸ ਗੱਲ ਦਾ, FIR ਦਰਜ ਕਰਤੀ ਸਾਈਬਰ ਸੈੱਲ ਨੇ, ਅਫਸੋਸ ਇਸ ਗੱਲ ਦਾ ਕਿ ਅੱਜ ਤੱਕ ਉਸ ਦੋਸ਼ੀ ਤੱਕ ਪੁਲਿਸ ਪਹੁੰਚ ਨਹੀਂ ਸਕੀ। ਅਸੀਂ ਆ ਸਵੇਰੇ ਵੀ ਜਿਹੜੀ ਗੁਲਜ਼ਾਰ ਰਣੀਕੇ ਜੀ ਵਾਲੀ ਗਲਤ ਵੀਡੀਓ, ਫੇਕ ਵੀਡੀਓ ਹੋਈ ਆ, ਅਸੀਂ ਉਸ ਸਰਦਾਰ ਅਵਤਾਰ ਸਿੰਘ ਮੇਰੇ ਪਾਰਟੀ ਦੇ ਮੀਡੀਆ ਇੰਚਾਰਜ, ਉਹਨਾਂ ਨੇ ਤੁਰੰਤ ਉਸ ਪੇਜ ਦੇ ਉੱਤੇ ਮੈਸੇਜ ਪਾਇਆ ਵੀ ਇਹਨੂੰ ਤੁਰੰਤ ਡਿਲੀਟ ਕਰ ਦੇ, ਤੇਰੇ ਵਿਰੁੱਧ ਕਾਨੂੰਨੀ ਕਾਰਵਾਈ ਸਖਤ ਕਰਾਵਾਂਗੇ। ਮੇਰਾ Facebook ਪੇਜ ਵੈਰੀਫਾਈਡ ਆ। ਮੇਰੇ Facebook ਪੇਜ ਦੇ ਉੱਤੇ ਤਕਰੀਬਨ 10 ਲੱਖ ਦੇ ਕਰੀਬ ਫਾਲੋਅਰਸ ਹੈਗੇ ਆ। ਵੈਰੀਫਾਈਡ ਫਰੋਮ Facebook, ਨੀਲੇ ਰੰਗ ਦਾ ਬਲੂ ਟਿਕ ਲੱਗਾ ਹੈ, ਉਹ ਮੇਰਾ Facebook ਪੇਜ ਹੈ।
ਜਿਹੜੇ ਬਾਕੀ ਨੇ ਜੀ, ਉਹਨਾਂ ਦੇ ਖਿਲਾਫ ਕਿੱਦਾਂ?
ਮੈਂ ਤਾਂ ਬੜੀ ਵਾਰੀ ਪੁਲਿਸ ਨੂੰ ਇਹ ਗੱਲ ਲਿਖ ਕੇ ਦਿੱਤੀ ਹੈ, ਜਿੰਨੇ ਲੋਕਾਂ ਨੇ ਮੇਰੇ ਨਾਮ ਤੇ ਸਿਮਰਜੀਤ ਸਿੰਘ ਬੈਂਸ ਫੈਨ ਕਲੱਬ, ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੇਜ ਬਣੇ ਹੋਏ ਆ। ਜਿਹੜਾ ਤਾਂ ਕੋਈ ਚੰਗੇ ਕੰਮ ਲਈ ਵਰਤੇ ਉਹਨੂੰ ਜੀ ਆਇਆਂ ਨੂੰ, ਪਰ ਜਿਹੜਾ ਬੰਦਾ ਕੋਈ ਗਲਤ ਸ਼ਰਾਰਤ ਕਰਕੇ ਇਸ ਤਰੀਕੇ ਦੇ ਨਾਲ, ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਲਈ ਮੈਂ ਪਹਿਲਾਂ ਵੀ ਬੜੀ ਵਾਰੀ ਪੁਲਿਸ ਨੂੰ ਲਿਖਿਆ ਤੇ ਹੁਣ ਵੀ ਲਿਖਾਂਗਾ।
ਤੁਹਾਨੂੰ ਲੱਗਦਾ ਕਿ ਇਹ ਢਾਹ ਲਾਉਣ ਦੀ ਕੋਸ਼ਿਸ਼ ਕੀਤੀ?
ਆਏ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਲੋਕ ਬੜੀ ਨੀਵੀਂ ਪੱਧਰ ਦੀ ਕਵਾਂਗਾ ਕਿ ਚਾਲ ਹੈਗੀ ਆ, ਨੀਵੀਂ ਪੱਧਰ ਦੀ ਚਾਲ ਹੈ। PTC channel ਦੇਖੋ ਤੁਸੀਂ, PTC channel ਨੇ ਬਿਨਾਂ ਤਸਦੀਕ ਕੀਤੇ, ਬਿਨਾਂ ਮੇਰੇ ਤੋਂ ਪੁੱਛੇ, ਬਿਨਾਂ ਕੋਈ ਗੱਲ ਦੀ ਜਾਂਚ ਪੜਤਾਲ ਕੀਤੇ ਸਵੇਰ ਦੀ ਇੱਕ ਫਲੈਸ਼ ਜਿਹੜੀ ਨਿਊਜ਼ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ PTC ਨੂੰ ਤਾਂ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਜਾਣਦੇ ਆ ਵੀ ਇਹ ਸਵੇਰ ਤੋਂ ਰਾਤ ਤੱਕ ਕੀ ਕਰਦਾ, ਕੀ ਕਹਿੰਦਾ, ਕੀ ਬੋਲਦਾ।